ਸੈੱਟ ਤੇ ਸੋਨਮ ਬਾਜਵਾ ਦੀ ਜਿਹਦੇ ਨਾਲ ਕੀ ਕੀ ਗੱਲਾਂ ਕੀਤੀਆਂ, ਉਹ ਤਾਂ ਦੱਸ ਦਿਓ ਤੁਸੀਂ।
ਗੱਲਾਂ ਤਾਂ ਬਹੁਤ ਕੀਤੀਆਂ ਜੀ। ਪਹਿਲਾਂ ਤਾਂ ਮੈਂ ਸੰਗਿਆ ਆ ਦੋ ਤਿੰਨ ਦਿਨ, ਤੇ ਫਿਰ ਇੱਕ ਦੋ ਦਿਨ ਅਸੀਂ ਗੱਲਾਂ ਕੀਤੀਆਂ ਤਾਂ ਵਧੀਆ ਸਿੱਖਣ ਨੂੰ ਮਿਲਦਾ ਜੀ।
ਅੱਛਾ ਜੀ। ਆਪਣੇ ਪਿੰਡ 'ਚ ਜਾ ਕੇ ਦੱਸਿਆ ਸੀ ਵੀ ਨੈਸ਼ਨਲ ਕਰਸ਼ ਤੁਹਾਡੀ, ਉਹਦੇ ਨਾਲ ਫਿਲਮ ਕਰ ਰਿਹਾ ਮੈਂ?
ਹਾਂਜੀ, ਪਿੰਡ ਵਾਲੇ ਤਾਂ ਪੁੱਛਦੇ ਨੇ ਵੀ ਯਾਰ ਕਿਵੇਂ ਦੇ ਨੇ ਐਕਟਰ ਉਹ, ਵੀ ਤੂੰ ਲਵੇ ਬੈਠਿਆ ਤੇ ਉਹਨਾਂ ਦੇ, ਮੈਂ ਲਵੇ ਬਹਿ ਕੇ ਫਿਲਮ ਹੁੰਦੀ ਆ। ਮਿਹਨਤ ਇੱਕ ਦਿਨ ਫਲ ਲਿਆਉਂਦੀ ਆ ਬੰਦੇ ਨੂੰ ਨਾ, ਇੱਕ ਲਾਈਨ ਦੇ ਵਿੱਚ ਲੱਗਣਾ ਚਾਹੀਦਾ ਹੈਗਾ ਤਾਂ ਇੱਕ ਦਿਨ ਜ਼ਰੂਰ ਨੰਬਰ ਆਉਂਦਾ।
ਇਹ ਸਟੇਜ ਬਹੁਤ ਵੱਡੀ ਆ, ਨਾਲ ਸੋਨਮ ਬਾਜਵਾ ਜੀ ਬੈਠੇ ਨੇ, ਨਿਰਮਲ ਰਿਸ਼ੀ ਜੀ ਬੈਠੇ ਨੇ, ਤਾਂ ਬਹੁਤ ਸਾਰੇ ਪੰਜਾਬੀ ਮੁੰਡਿਆਂ ਦੀ ਜਿਹੜੀ ਉਮੀਦ ਹੁੰਦੀ ਆ ਵੀ ਮਿਹਨਤ ਦਾ ਫਲ ਮਿਲੂਗਾ। ਸੋ ਤੁਸੀਂ ਇੱਕ ਮਿਸਾਲ ਹੋ ਤੇ ਕਿੰਨੀ ਕੁ ਖੁਸ਼ੀ ਫੀਲ ਕਰ ਰਹੇ ਹੋ? ਤੇ ਤੁਹਾਡਾ ਕੰਮ ਵੀ ਵੇਖਿਆ ਸੀ ਟ੍ਰੇਲਰ ਦੇ ਵਿੱਚ, ਉਹ ਵੀ ਬਹੁਤ ਸੋਹਣਾ ਆ। ਤਾਂ ਜਿਹੜੀ ਉਹ ਖੁਸ਼ੀ ਆ, ਮੈਂ ਚਾਹੁੰਦਾ ਆ ਵੀ ਸਾਰਿਆਂ ਨੂੰ ਤੁਸੀਂ ਫੇਸ ਤੇ ਕੈਮਰੇ ਤੇ ਲੈ ਆਓ, ਕਿਉਂਕਿ ਬਹੁਤ ਸਾਰੇ ਪੰਜਾਬੀ ਤੁਹਾਨੂੰ ਪਿਆਰ ਕਰਦੇ ਆ ਔਰ ਆਪਣਾ ਆਪ ਦੇਖਦੇ ਆ ਤੁਹਾਡੇ ਵਿੱਚ।
ਹੈਲੋ,
ਸੋਨਮ ਬਾਜਵਾ ਜੀ ਦੇ ਨਾਲ ਕੀ ਕੀ ਗੱਲਾਂ ਕੀਤੀ ਸੀ ਸੈੱਟ ਤੇ, ਉਹ ਵੀ ਦੱਸ ਦਿਓ ਨਾਲ ਹੀ।
ਸਾਰਿਆਂ ਤੋਂ ਪਹਿਲਾਂ ਤਾਂ ਤੁਸੀਂ ਇੰਨਾ ਪਿਆਰ ਦਿੱਤਾ ਹੈ ਨਾ, ਤਾਂ ਕਰਕੇ ਮੈਂ ਇੱਥੇ ਬੈਠਿਆ। ਆਪਦੇ ਲਈ ਤਾੜੀ ਮਾਰ ਦਿਓ। ਇਹ ਬਹੁਤ ਵੱਡੀ ਗੱਲ ਹੁੰਦੀ ਹੈ ਜੀ ਜਦੋਂ ਕਿਸੇ ਦੇ ਸੁਪਨੇ ਪੂਰੇ ਹੁੰਦੇ। ਹੁਣ ਮੈਂ ਪਹਿਲਾਂ ਜਦੋਂ ਸਰਬਾਲਾ ਜੀ ਮੂਵੀ ਆਈ ਉਦੋਂ ਵੀ ਬੋਲਿਆ ਹੈ ਨਾ, ਅਤੇ ਸਾਡਾ ਤਾਂ ਸੁਪਨਾ ਸੀ ਜੀ ਨਿਰਮਲ ਰਿਸ਼ੀ ਮੈਮ ਨਾਲ ਕੰਮ ਕਰਨਾ। ਇਸ ਤਾਂ ਲੌਂਗ ਦਾ ਲਸ਼ਕਾਰਾ ਜਦੋਂ ਪਹਿਲੀ ਫਿਲਮ ਆਈ ਸੀ, ਪਹਿਲੀ ਸੀ ਜੀ ਹੈ ਨਾ, ਅਸੀਂ ਤਾਂ ਉਦੋਂ ਤੋਂ ਦੇਖਦੇ ਹਾਂ ਜੀ। ਅਤੇ ਬਾਈ ਅੰਬੀ ਨੂੰ ਵੀ ਮੈਂ ਯੂਨੀਵਰਸਿਟੀ ਪੜ੍ਹਦਾ ਸੀ ਬਾਈ, ਉਦੋਂ ਦੇਖਦਾ ਸੀ ਵੀ ਬਾਈ ਕੰਮ ਕਰਾਂਗੇ ਆਪਾਂ ਕਦੇ ਇਕੱਠੇ। ਅਤੇ ਸੋਨਮ ਬਾਜਵਾ ਮੈਮ ਅਤੇ ਸਾਡੇ ਉੱਧਰ ਬੈਠੇ ਨੇ ਮੈਮ, ਅਤੇ ਸਾਡਾ ਸੁਪਨਾ ਤੀ ਜੀ।
ਜੀ ਸੋ
ਅਤੇ ਬਹੁਤ ਵਧੀਆ ਲੱਗਦਾ ਜੀ। ਮਿਹਨਤ ਇੱਕ ਦਿਨ ਫਲ ਲਿਆਉਂਦੀ ਆ ਬੰਦੇ ਨੂੰ ਨਾ, ਇੱਕ ਲਾਈਨ ਦੇ ਵਿੱਚ ਲੱਗਣਾ ਚਾਹੀਦਾ ਹੈਗਾ ਤਾਂ ਇੱਕ ਦਿਨ ਜ਼ਰੂਰ ਨੰਬਰ ਆਉਂਦਾ। ਤਾਂ ਮੇਰੇ ਲਈ ਤਾਂ ਜੀ ਬਹੁਤ ਵੱਡੀ ਗੱਲ ਹੈ। Thank you.
Set ਤੇ ਸੋਨਮ ਬਾਜਵਾ ਦੀ ਜਿਹਦੇ ਨਾਲ ਕੀ ਕੀ ਗੱਲਾਂ ਕੀਤੀਆਂ, ਉਹ ਤਾਂ ਦੱਸ ਦਿਓ ਤੁਸੀਂ।
ਗੱਲਾਂ ਤਾਂ ਬਹੁਤ ਕੀਤੀਆਂ ਜੀ। ਪਹਿਲਾਂ ਤਾਂ ਮੈਂ ਸੰਗਿਆ ਆ ਦੋ ਤਿੰਨ ਦਿਨ, ਅਤੇ ਫਿਰ ਇੱਕ ਦੋ ਦਿਨ ਅਸੀਂ ਗੱਲਾਂ ਕੀਤੀਆਂ ਤਾਂ ਵਧੀਆ ਸਿੱਖਣ ਨੂੰ ਮਿਲਦਾ ਜੀ।
ਅੱਛਾ ਜੀ। ਅੱਛਾ, ਆਪਣੇ ਪਿੰਡ 'ਚ ਜਾ ਕੇ ਦੱਸਿਆ ਸੀ ਵੀ ਨੈਸ਼ਨਲ ਕਰਸ਼ ਤੁਹਾਡੀ, ਉਹਦੇ ਨਾਲ ਫਿਲਮ ਕਰ ਰਿਹਾ ਮੈਂ?
ਹਾਂਜੀ, ਪਿੰਡ ਵਾਲੇ ਤਾਂ ਪੁੱਛਦੇ ਨੇ ਵੀ ਯਾਰ ਕਿਵੇਂ ਦੇ ਨੇ ਐਕਟਰ ਉਹ, ਵੀ ਤੂੰ ਲਵੇ ਬੈਠਿਆ ਤੇ ਉਹਨਾਂ ਦੇ, ਮੈਂ ਲਵੇ ਬਹਿ ਕੇ ਫਿਲਮ ਹੁੰਦੀ ਆ। ਤੇ ਐਵੇਂ ਦਾ ਹੁੰਦਾ ਜੀ। ਜੋ ਪਿੰਡਾਂ ਵਾਲਿਆਂ ਲਈ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ, ਜਿਵੇਂ ਮੈਂ ਇੱਕ ਪਿੰਡ ਤੋਂ ਉੱਠ ਕੇ ਹੈ ਨਾ ਇੱਥੇ ਤੱਕ ਪਹੁੰਚਿਆ, ਤਾਂ ਉਹ ਸਾਰੇ ਆਪਣਾ ਲੋਕ ਹੀ ਬਣਾਉਂਦੇ ਆ ਜੀ ਤੁਹਾਨੂੰ। ਤੁਸੀਂ ਤਾਂ ਬਸ ਇੱਕ ਮਿਹਨਤ ਕਰ ਸਕਦੇ ਹੋ, ਮਾਲਕ ਫਲ ਲਾਉਂਦਾ। Thank you ਜੀ, ਮੇਰੇ ਲਈ ਤਾਂ ਬਹੁਤ ਵੱਡੀ ਗੱਲ ਆ। ਮੈਂ ਵਾਰ ਵਾਰ ਇੱਕੋ ਚੀਜ਼ ਬੋਲੀ ਜਾਂਦਾ।